ਵਧਿਆ ਪਾਣੀ ਤਾਂ ਹਰੀਕੇ ਹੈੱਡ 'ਚ ਚੁਹੱਤਰ ਹਜ਼ਾਰ ਨੌ ਸੌ ਪਚੱਤਰ ਕਿਊਸਿਕ ਪਾਣੀ ਦੀ ਆਮਦ, ਆਸ-ਪਾਸ ਦੇ ਲੋਕਾਂ ਦੀ ਵਧੀ ਚਿੰਤਾ। Punjab ਦੇ ਕਈ ਇਲਾਕਿਆਂ ਸਮੇਤ ਚੰਡੀਗੜ੍ਹ 'ਚ ਪੈ ਰਿਹਾ ਮੀਂਹ, ਤੇਜ਼ ਹਵਾਵਾਂ ਦੇ ਨਾਲ ਗੜੇਮਾਰੀ ਦੀ ਵੀ ਚੇਤਾਵਨੀ, ਪੱਕੀ ਫਸਲ ਨੂੰ ਲੈ ਕੇ ਚਿੰਤਾ 'ਚ ਕਿਸਾਨ। ਮੈਦਾਨਾਂ 'ਚ ਮੀਂਹ ਦੇ ਨਾਲ ਹੀ ਪਹਾੜਾਂ 'ਚ ਬਰਫ਼ਬਾਰੀ ਦਾ ਦੌਰ, ਕਸ਼ਮੀਰ ਅਤੇ ਹਿਮਾਚਲ ਦੇ ਉੱਚੇ ਪਹਾੜਾਂ 'ਚ ਸਨੋਫਾਲ, ਮੌਸਮ 'ਚ ਵਧੀ ਠੰਡਕ। ਬਿਹਾਰ ਵਿਧਾਨ ਸਭਾ ਚੋਣਾਂ ਦਾ ਅੱਜ ਹੋਵੇਗਾ ਐਲਾਨ, ਸ਼ਾਮ ਚਾਰ ਵਜੇ ਚੋਣ ਕਮਿਸ਼ਨ ਦੀ ਪ੍ਰੈਸ ਕਾਨਫਰੰਸ, ਦੋ ਤੋਂ ਤਿੰਨ ਗੇੜਾਂ 'ਚ ਹੋ ਸਕਦੀ ਹੈ VOTING। Tarn Taran ਜ਼ਿਮਨੀ ਚੋਣ ਦਾ ਵੀ ਹੋਵੇਗਾ ਐਲਾਨ, ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਈ ਹੈ ਸੀਟ। ਸੁਪਰੀਮ ਕੋਰਟ 'ਚ ਚੀਫ ਜਸਟਿਸ ਬੀ ਆਰ ਗਵਈ ਤੇ ਜੁੱਤੀ ਸੁੱਟਣ ਦੀ ਕੋਸ਼ਿਸ਼, ਮੁਲਜ਼ਮ ਵਕੀਲ ਨੂੰ ਤੁਰੰਤ ਡਿਟੇਨ ਕਰਕੇ ਲਿਜਾਇਆ ਗਿਆ ਬਾਹਰ। ਗਵਈ ਬੋਲੇ, ਇਨ੍ਹਾਂ ਚੀਜ਼ਾਂ ਤੋਂ ਮੇਰੇ ਤੇ ਨਹੀਂ ਕੋਈ ਅਸਰ। ਬਰਨਾਲਾ ਕਤਲਕਾਂਡ ਨੂੰ ਲੈ ਕੇ ਸਿਆਸੀ ਘਮਸਾਨ, ਆਪ ਨੇ ਕਤਲ ਦੇ ਮੁਲਜ਼ਮ ਨੂੰ ਦੱਸਿਆ ਰਾਜਾ ਵੜਿੰਗ ਦਾ ਕਰੀਬੀ, ਚੰਨੀ ਤੇ ਵੀ ਲਾਸ਼ਾਂ ਦੀ ਸਿਆਸਤ ਕਰਨ ਦਾ ਲਗਾਇਆ ਇਲਜ਼ਾਮ। ਐਮਐਸਪੀ ਤੇ ਬਰਸਾਤੀ ਮੱਕੀ ਖਰੀਦਣਗੇ ਕਾਂਗਰਸ ਵਿਧਾਇਕ Rana Gurjeet, ਆਪਣੀ ਮਿਲ ਦੇ ਮੈਨੇਜਰ ਦਾ ਨੰਬਰ ਕੀਤਾ ਜਾਰੀ, ਬੋਲੇ ਵਾਅਦੇ ਮੁਤਾਬਿਕ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ ਭਾਅ ਤੇ ਕਰਾਂਗਾ ਖਰੀਦ। Punjab ਆਪ ਦੇ ਇੰਚਾਰਜ ਮਨੀਸ਼ ਸਿਸੋਦੀਆ ਨੂੰ ਮਿਲੇ ਰਜਿੰਦਰ ਗੁਪਤਾ। ਸਿਸੋਦੀਆ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਤਸਵੀਰਾਂ, ਕਿਹਾ ਸੰਸਦ 'ਚ ਮਜ਼ਬੂਤੀ ਨਾਲ Punjab ਦੀ ਆਵਾਜ਼ ਚੁੱਕਣਗੇ ਰਜਿੰਦਰ ਗੁਪਤਾ। ਸੜਕਾਂ ਦੀ ਹਾਲਤ ਨੂੰ ਲੈ ਕੇ ਕੇਜਰੀਵਾਲ ਦਾ ਗੋਆ ਸਰਕਾਰ ਤੇ ਤਿੱਖਾ ਨਿਸ਼ਾਨਾ, ਬੋਲੇ ਇੱਥੇ ਸੜਕਾਂ 'ਚ ਟੋਏ ਨਹੀਂ, ਟੋਇਆਂ 'ਚ ਨੇ ਸੜਕਾਂ। ਦਸਤਖਤ ਮੁਹਿੰਮ ਤਹਿਤ ਇੱਕ ਲੱਖ ਤੋਂ ਵੱਧ ਪੱਤਰ ਮੁੱਖ ਮੰਤਰੀ ਨੂੰ ਭੇਜੇ। ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਜਾਈ ਜਾ ਰਹੀ ਗੁਰੂ ਨਗਰੀ ਅੰਮ੍ਰਿਤਸਰ, ਦਰਬਾਰ ਸਾਹਿਬ 'ਚ ਵੀ ਫੁੱਲਾਂ ਦੇ ਨਾਲ ਕੀਤੀ ਜਾ ਰਹੀ ਸੁੰਦਰ ਸਜਾਵਟ, ਪਰਸੋਂ ਮਨਾਇਆ ਜਾ ਰਿਹਾ ਪ੍ਰਕਾਸ਼ ਪੁਰਬ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਸੰਗਰੂਰ ਦੀ, ਕਿਉਂਕਿ ਸੰਗਰੂਰ ਦੀ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਇੱਕ ਵੱਡਾ ਤੇ ਅਹਿਮ ਫੈਸਲਾ ਲਿਆ ਗਿਆ ਹੈ। ਦਰਅਸਲ ਝੋਨੇ ਦੀ ਫਸਲ ਦੀ ਬੋਲੀ ਤੇ ਅਣਮਿੱਥੇ ਸਮੇਂ ਦੇ ਲਈ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਸੰਗਰੂਰ ਦਾ ਮੈਂ ਜ਼ਿਕਰ ਕਰ ਰਹੀ ਹਾਂ। ਮਾਰਕੀਟ ਕਮੇਟੀ ਦੇ ਵੱਲੋਂ ਪ੍ਰਾਈਵੇਟ ਤੇ ਫੜ ਮਨਜ਼ੂਰ ਨਾ ਕਰਨ ਤੇ ਇਹ ਵੱਡਾ ਫੈਸਲਾ ਆੜ੍ਹਤੀ ਐਸੋਸੀਏਸ਼ਨ ਸੰਗਰੂਰ ਨੇ ਲਿਆ ਹੈ। ਮੰਡੀ ਵਿੱਚ ਜਗ੍ਹਾ ਘੱਟ ਹੋਣ ਦੇ ਲਈ ਦਰਅਸਲ ਪ੍ਰਾਈਵੇਟ ਫੜ ਮੰਗੇ ਗਏ ਸੀ। ਐਸੋਸੀਏਸ਼ਨ ਦਾ ਇਹ ਕਹਿਣਾ ਹੈ ਸੱਤਰ ਪ੍ਰਾਈਵੇਟ ਫੜ ਮਨਜ਼ੂਰ ਕਰਨ ਦੀ ਬੇਨਤੀ ਕੀਤੀ ਗਈ ਸੀ। ਸੰਗਰੂਰ ਮੰਡੀ ਨੂੰ ਬੰਦ ਕਰਨ ਦੀ ਚੇਤਾਵਨੀ ਹੁਣ ਦਿੱਤੀ ਜਾ ਰਹੀ ਹੈ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ। ਤੇ ਸੰਗਰੂਰ ਦੀ ਆੜ੍ਹਤੀ ਐਸੋਸੀਏਸ਼ਨ ਦਾ ਵੱਡਾ ਫੈਸਲਾ, ਝੋਨੇ ਦੀ ਫਸਲ ਦੀ ਬੋਲੀ ਤੇ ਅਣਮਿੱਥੇ ਸਮੇਂ ਦੇ ਲਈ ਰੋਕ ਲਗਾ ਦਿੱਤੀ ਗਈ ਹੈ। ਮਾਰਕੀਟ ਕਮੇਟੀ ਦੇ ਵੱਲੋਂ ਪ੍ਰਾਈਵੇਟ ਫੜ ਮਨਜ਼ੂਰ ਨਾ ਕਰਨ ਤੇ ਇਹ ਵੱਡਾ ਤੇ ਅਹਿਮ ਫੈਸਲਾ ਲਿਆ ਗਿਆ ਹੈ। ਮੰਡੀ ਵਿੱਚ ਜਗ੍ਹਾ ਘੱਟ ਹੋਣ ਤੇ ਪ੍ਰਾਈਵੇਟ ਫੜ ਮੰਗੇ ਗਏ ਸੀ, ਪਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਸ ਨੂੰ ਅਸੀਂ ਮਨਜ਼ੂਰੀ ਨਹੀਂ ਦਿੱਤੀ ਹੈ, ਜਿਸ ਕਰਕੇ ਇਹ ਜੋ ਵੱਡਾ ਫੈਸਲਾ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਲਿਆ ਗਿਆ ਹੈ, ਸੱਤਰ ਪ੍ਰਾਈਵੇਟ ਫੜ ਮਨਜ਼ੂਰ ਕਰਨ ਦੀ ਬੇਨਤੀ ਕੀਤੀ ਗਈ ਸੀ। ਸੰਗਰੂਰ ਮੰਡੀ ਨੂੰ ਬੰਦ ਕਰਨ ਦੀ ਚੇਤਾਵਨੀ ਵੀ ਹੁਣ ਦਿੱਤੀ ਗਈ ਹੈ, ਕਿਉਂਕਿ ਝੋਨੇ ਦੀ ਆਮਦ ਕਾਫੀ ਜ਼ਿਆਦਾ ਹੋ ਰਹੀ ਹੈ। ਸਰਕਾਰੀ ਖਰੀਦ ਸੋਲਾਂ ਸਤੰਬਰ ਤੋਂ ਸ਼ੁਰੂ ਹੋਈ ਸੀ। ਸੰਗਰੂਰ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਇਹ ਵੱਡਾ ਫੈਸਲਾ, ਕਿਉਂਕਿ ਹੁਣੇ ਵੀ ਜੋ ਸੰਗਰੂਰ ਦੀ ਮੰਡੀ ਹੈ ਉੱਥੇ ਝੋਨੇ ਦੀ ਫਸਲ ਪਈ ਹੋਈ ਹੈ, ਖਚਾਖਚ ਮੰਡੀ ਭਰੀ ਹੋਈ ਹੈ ਤੇ ਹੋਰ ਝੋਨੇ ਦੀ ਆਮਦ ਹੋ ਰਹੀ ਹੈ ਤੇ ਝੋਨਾ ਹੋਰ ਕਿੱਥੇ ਰੱਖਿਆ ਜਾਏ, ਇਸ ਕਰਕੇ ਪ੍ਰਾਈਵੇਟ ਫੜ ਦੀ ਲੋੜ ਸੀ, ਜਿਸ ਨੂੰ ਕਿ ਮਨਜ਼ੂਰੀ ਨਹੀਂ ਦਿੱਤੀ ਗਈ ਹੈ। ਮਾਰਕੀਟ ਕਮੇਟੀ ਦੇ ਵੱਲੋਂ ਪ੍ਰਾਈਵੇਟ ਫੜ ਮਨਜ਼ੂਰ ਨਾ ਕਰਨ ਤੇ ਇਹ ਵੱਡਾ ਤੇ ਅਹਿਮ ਫੈਸਲਾ ਲਿਆ ਗਿਆ ਹੈ। ਤੇ ਹੁਣ ਸੰਗਰੂਰ ਦੀ ਆੜ੍ਹਤੀ ਐਸੋਸੀਏਸ਼ਨ ਨੇ ਇੱਕ ਵੱਡਾ ਫੈਸਲਾ ਲਿਆ ਹੈ। ਝੋਨੇ ਦੀ ਫਸਲ ਦੀ ਬੋਲੀ ਤੇ ਅਣਮਿੱਥੇ ਸਮੇਂ ਦੇ ਲਈ ਰੋਕ ਉਹਨਾਂ ਦੇ ਵੱਲੋਂ ਲਗਾ ਦਿੱਤੀ ਗਈ ਹੈ ਕਿ ਝੋਨੇ ਦੀ ਸਰਕਾਰੀ ਖਰੀਦ ਹੋ ਰਹੀ ਹੈ, ਕਿਸਾਨ ਖੇਤਾਂ 'ਚ ਵਾਢੀ ਕਰਦੇ ਨੇ, ਝੋਨੇ ਦੀ ਫਸਲਾਂ ਦੀ ਲੈ ਕੇ ਆਉਂਦੇ ਨੇ ਮੰਡੀਆਂ ਤੱਕ ਤੇ ਅੱਗੇ ਪੂਰਾ ਪ੍ਰੋਸੈਸ ਹੁੰਦਾ ਹੈ, ਪਰ ਜੋ ਮੰਡੀ ਹੈ ਅੱਗੇ ਹੀ ਖਚਾਖਚ ਭਰੀ ਹੋਈ ਹੈ, ਕਿਸੇ ਵੀ ਥਾਂ ਨਹੀਂ ਹੈ ਕਿ ਹੋਰ ਝੋਨਾ ਉੱਥੇ ਲਿਆਇਆ ਜਾ ਸਕੇ। ਤੇ ਮੰਗ ਕੀਤੀ ਗਈ ਸੀ ਕਿ ਪ੍ਰਾਈਵੇਟ ਫੜ ਉੱਥੇ ਜੋ ਹੈ ਝੋਨੇ ਨੂੰ ਰੱਖਿਆ ਜਾਏ ਫॉर the time being, ਪਰ ਇਹ ਜੋ ਮੰਗ ਹੈ ਇਹ ਠੁਕਰਾ ਦਿੱਤੀ ਗਈ ਹੈ। ਮਾਰਕੀਟ ਕਮੇਟੀ ਦੇ ਵੱਲੋਂ ਇਹ ਪ੍ਰਾਈਵੇਟ ਫੜ ਮਨਜ਼ੂਰ ਨਾ ਕਰਨ ਤੇ ਫੈਸਲਾ ਲਿਆ ਗਿਆ ਹੈ। ਤੇ ਹੁਣ ਆੜ੍ਹਤੀ ਐਸੋਸੀਏਸ਼ਨ ਨੇ ਕਿਹਾ ਹੈ ਕਿ ਝੋਨੇ ਦੀ ਫਸਲ ਦੀ ਬੋਲੀ ਤੇ ਅਣਮਿੱਥੇ ਸਮੇਂ ਦੇ ਲਈ ਅਸੀਂ ਰੋਕ ਲਗਾ ਰਹੇ ਹਾਂ।
ਨਹੀਂ, ਉਹ ਇਸ ਵਾਰ ਇਹ ਹੈ ਜੀ, ਗਵਰਨਮੈਂਟ ਆਫ ਇੰਡੀਆ ਹੈਗੀ ਹੈ ਨਾ, ਉਹਨਾਂ ਵੱਲੋਂ ਇੱਕ ਪੋਰਟਲ ਬਣਾਇਆ ਗਿਆ, ਪੀਸੀ ਸੈਪ ਪੋਰਟਲ ਆ, purchase centre self assessment portal. ਤਾਂ ਗਵਰਨਮੈਂਟ ਆਫ ਇੰਡੀਆ ਕਹਿ ਰਹੀ ਹੈ, ਮਤਲਬ ਜਿਹੜੇ ਪਰਚੇਸ ਸੈਂਟਰ ਦੇ ਵਿੱਚ ਫਸਲ ਡਿੱਗਣੀ ਹੈਗੀ ਹੈ ਨਾ, ਤਾਂ ਉਹ ਮ- ਜੋ ਕੰਡੀਸ਼ਨਸ ਹੈਗੀਆਂ ਨੇ ਇੱਕ ਫਾਰਮਰ ਵਾਸਤੇ ਜਾਂ ਮਤਲਬ ਇੱਕ ਫਸਲ ਜੋ ਸੁੱਟਣ ਵਾਸਤੇ, ਉਹ ਪੂਰੀ ਮਿਨੀਮਮ ਨੋਰਮਸ ਨੇ ਪੂਰੇ ਹੋਣੇ ਚਾਹੀਦੇ ਆ। ਉਹਦੇ ਵਿੱਚ ਇਹ ਫਸਟ ਟਾਈਮ ਹੋਇਆ, ਉਹਨਾਂ ਨੇ ਇੱਕ ਪੋਰਟਲ ਦੇ ਉੱਪਰ ਇੱਕ ਕੈਟਾਗਰੀ ਦਾ ਮੈਚੁਰਿਟੀ ਲੈਵਲ ਬਣਾਇਆ ਜ਼ੀਰੋ ਤੋਂ ਲੈ ਕੇ ਐਲ ਫਾਈਵ ਤੱਕ। ਜੇਕਰ ਅ, ਤੁਹਾਡੀ ਉਹ ਮੰਡੀ ਆ ਜੋ ਕੰਡੀਸ਼ਨਾਂ ਪੂਰੀਆਂ ਕਰਦੀ ਆ, ਤਾਂ ਉਹਦੇ ਵਿੱਚ ਮਿਨੀਮਮ ਐਲ ਥ੍ਰੀ ਕੈਟਾਗਰੀ ਆਉਣੀ ਚਾਹੀਦੀ ਆ। ਜੇ ਮਿਨੀਮਮ ਐਲ ਥ੍ਰੀ ਕੈਟਾਗਰੀ ਜੇ ਆਊਗੀ ਤਾਂ ਹੀ ਗਵਰਨਮੈਂਟ ਵੱਲੋਂ ਜੋ ਮਾਰਕੀਟ ਫੀਸ ਪੇ ਕੀਤੀ ਜਾਂਦੀ ਹੈ ਜਾਂ ਐਡਮਿਨ ਚਾਰਜ ਆ, ਉਹ ਤਾਂ ਹੀ ਪੇ ਕੀਤੇ ਜਾਣਗੇ। ਤਾਂ ਮੈਚੁਰਿਟੀ ਲੈਵਲ ਆਉਣ ਦੇ ਲਈ ਜੋ ਮੰਡੀ ਦੇ ਵਿੱਚ ਜੋ ਸਹੂਲਤਾਂ ਨੇ, ਉਹ ਸਾਨੂੰ ਪੂਰੀਆਂ ਕਰਨੀਆਂ ਪੈਣਗੀਆਂ ਤੇ ਉਹਦਾ ਜੋ ਡਾਕੂਮੈਂਟਰੀ ਪ੍ਰੂਫ ਦੇ ਤੌਰ ਤੇ ਸਾਨੂੰ ਉਹਦੇ ਫੋਟੋਜ਼ ਵੀ ਅਪਲੋਡ ਕਰਨੀਆਂ ਪੈਣਗੀਆਂ। ਤਾਂ ਪਿਛਲੇ ਪਿਛਲੇ ਵਾਰ ਮੈਂ ਸ- ਜੋ ਹਾੜੀ ਸੀਜ਼ਨ ਦੀ ਗੱਲ ਕਰਾਂ ਤਾਂ ਅਪਰੋਕਸੀਮੇਟ ਅੱਸੀ ਬਿਆਸੀ ਸੰਗਰੂਰ ਮੰਡੀ ਦੇ ਨਾਲ ਜੋ ਟੈਂਪਰੇਰੀ ਯਾਰਡ ਬਣੇ ਸੀਗੇ। ਤਾਂ ਡਿਮਾਂਡ ਤਾਂ ਇਸ ਵਾਰ ਵੀ ਹੈਗੀ, ਬਟ ਜੋ ਨੋਰਮਸ ਕਰਕੇ ਸਾਡੇ ਕੋਲ ਜੋ ਕੱਲ ਅਸੀਂ ਵਿਜ਼ਿਟ ਕੀਤੇ ਨੇ, ਮਤਲਬ ਟੈਂਪਰੇਰੀ ਯਾਰਡ ਵਿਜ਼ਿਟ ਕੀਤੇ, ਅਪਰੋਕਸੀਮੇਟ ਮਤਲਬ ਵੀਹ ਦੇ ਵੀਹ ਦੇ ਕਰੀਬ ਜੋ ਹੈਗਾ, ਜੋ ਜਿਨ੍ਹਾਂ ਜੋ ਕਿ ਇਹ ਜਿਹੜੀ ਕੈਟਾਗਰੀ ਬਣਾਈ ਆ ਜਾਂ ਪੀਸੀ ਸਾਹਿਬ ਪੋਰਟਲ ਬਣਾਇਆ, ਉਹਦੀ ਕੰਡੀਸ਼ਨਸ ਮੈਟ ਕਰਨਗੇ। ਤਾਂ ਅਸੀਂ ਉਹ ਵੀਹ ਦੀ ਜਿਹੜੀ ਰਿਪੋਰਟ ਹੈਗੀ ਆ ਸੰਗਰੂਰ ਮੰਡੀ ਵਾਸਤੇ, ਉਹ ਥਰੂ ਜੋ ਡਿਸਟ੍ਰਿਕਟ ਲੈਵਲ ਅਲਾਟਮੈਂਟ ਕਮੇਟੀ ਆ, ਉਹਦੇ ਥਰੂ ਥਰੂ ਡੀਸੀ ਸਾਹਿਬ ਦੇ ਰਾਹੀਂ ਅਸੀਂ ਹੈੱਡ ਆਫਿਸ ਨੂੰ ਭੇਜ ਦਾਂਗੇ।
ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਵੱਡੀ ਖਬਰ ਆ ਰਹੀ ਆ। ਸੰਗਰੂਰ ਦੀ ਅਨਾਜ ਮੰਡੀ ਦੀ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਸਰਕਾਰੀ ਝੋਨੇ ਦੀ ਜਿਹੜੀ ਬੋਲੀ ਆ ਉਹ ਬੰਦ ਕਰ ਦਿੱਤੀ ਗਈ ਆ। ਹੁਣ ਅਗਰ ਤੁਸੀਂ ਇੱਥੇ ਕਿਸਾਨ ਆਪਣੀ ਫਸਲ ਲੈ ਕੇ ਆਉਂਦਾ ਤਾਂ ਜਿਹੜੀ ਬੋਲੀ ਹੈਗੀ ਆ ਉਹ ਨਹੀਂ ਕੀਤੀ ਜਾਊਗੀ। ਕਾਰਨ ਇਹ ਆ ਕਿ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਆੜ੍ਹਤੀਏ, ਮੰਗ ਕਰ ਰਹੇ ਨੇ। ਹੁਣ ਜਿਹੜੇ ਕਿਸਾਨ ਨੇ ਅਗਰ ਆਪਣੀ ਫਸਲ ਲੈ ਕੇ ਸੰਗਰੂਰ ਦੀ ਅਨਾਜ ਮੰਡੀ 'ਚ ਆਉਂਦੇ ਨੇ ਤਾਂ ਉਹਨਾਂ ਦੀ ਜਿਹੜੀ ਫਸਲ ਹੈਗੀ ਆ ਉਹ ਨਹੀਂ ਵਿਕੂਗੀ। ਤਾਂ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਨਾਲ ਨੇ ਸ਼ੀਸ਼ਨਪਾਲ ਜੀ। ਸਰ, ਐਡਾ ਵੱਡਾ ਫੈਸਲਾ ਲੈ ਲਿਆ, ਹੁਣ ਪੂਰਾ ਸੀਜ਼ਨ ਪੀਕ ਦੇ ਉੱਪਰ ਆ ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਬੋਲੀ ਬੰਦ ਕਰਾਂਗੇ ਹੁਣ।
ਸਰ, ਅਸੀਂ ਬੰਦ ਨਹੀਂ ਕਰ ਰਹੇ ਬੋਲੀ, ਅਸੀਂ ਤਾਂ ਬੋਲੀ ਕਰਾ ਕੇ ਰਾਜੀ ਹਾਂ। ਉਹ ਕਰਨ ਵਾਲੇ ਕਰਦੇ ਹੀ ਨਹੀਂ ਕਿਤੇ, ਸਾਡੇ ਜਗ੍ਹਾ ਨਹੀਂ ਹੈ ਕਿ ਸਟਾਉਣ ਨੂੰ ਕਿਤੇ ਮਾਲ ਕਿੱਥੇ ਸਟਾਈਏ। ਜਿਹੜਾ ਇਹਨਾਂ ਨੇ ਸਾਨੂੰ ਅੱਜ ਫਰਮਾਨ ਜਾਰੀ ਕੀਤੇ ਨੇ ਵੀ ਆਹ ਬੋਲੀ ਮੰਡੀ ਪਾਸ ਹੋ, ਆਹ ਮੰਡੀ ਪਾਸ ਹੋਊ, ਸਾਨੂੰ ਛੇ ਮਹੀਨੇ ਪਹਿਲਾਂ ਦੱਸ ਦਿੰਦੇ ਮਾੜਾ ਜਿਹਾ। ਇਹ ਹੁਣ ਮੈਂ ਮਾਰਕੀਟ ਕਮੇਟੀ ਨੇ ਬਣਾਉਣਾ ਤਾਂ ਇਹਨਾਂ ਨੇ ਕੀ ਸੀਗਾ, ਸਾਰੇ ਸੜਕਾਂ ਟੁੱਟੀਆਂ ਪਈਆਂ ਨੇਗੀਆਂ। ਡੇਢ ਸਾਲ ਦਾ ਮੈਂ ਦੇਖ ਰਿਹਾ ਕਿ ਇਹਨਾਂ ਨੇ ਲਗਭਗ ਪੰਜਾਹ ਕਰੋੜ ਰੁਪਏ ਇਕੱਠਾ ਕਰ ਲਿਆ ਮੰਡੀ ਚੋਂ, ਪਰ ਲਾਇਆ ਪੰਜ ਰੁਪਈਏ ਨਹੀਂ ਕਿਤੇ ਮੰਡੀ ਤੇ।
ਸ਼ੀਸ਼ਨ ਜੀ, ਇਹ ਕਾਰਨ ਕੀ ਹੈ ਅਸਲ ਦੇ ਵਿੱਚ? ਅਗਰ ਆਪਾਂ ਆਮ ਭਾਸ਼ਾ 'ਚ ਦੇਖੀਏ, ਕਿੰਨੀ ਡਿਮਾਂਡ ਤੁਹਾਡੇ ਵੱਲੋਂ ਪ੍ਰਾਈਵੇਟ ਫੜਾਂ ਦੀ ਕੀਤੀ ਜਾ ਰਹੀ ਸੀ ਤੇ ਕਿਉਂ ਬਣਾ ਕੇ ਨਹੀਂ ਦਿੱਤੇ ਜਾ ਰਹੇ, ਕਿਉਂਕਿ ਸੀਜ਼ਨ ਤਾਂ ਪੀਕ ਦੇ ਉੱਪਰ ਆ ਪੂਰਾ?
ਸਰ ਦੇਖੋ, ਗੱਲ ਇਹ ਹੈ, ਆਏ ਵਾਰ ਕੀ ਹੁੰਦਾ ਸਾਡੇ ਕੋਲੇ, ਜਿਵੇਂ ਪਿਛਲੀ ਵਾਰ ਕਣਕ ਦੀ ਗੱਲ ਕਰਾਂ ਮੈਂ, ਸਾਡੇ ਕੋਲੇ ਇਕਹੱਤਰ ਪ੍ਰਾਈਵੇਟ ਯਾਰਡ ਬਣ ਕੇ ਆਏ ਸੀਗੇ, ਇਸ ਤਰ੍ਹਾਂ ਜੀਰੀ ਵੇਲੇ ਬਣ ਕੇ ਆਏ ਸੀਗੇ, ਆਏ ਵਾਰ ਬਣ ਕੇ ਆਉਂਦੇ ਨੇ। ਜਦ ਕਿ ਪ੍ਰਾਈਵੇਟ ਯਾਰਡ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਾ ਸਾਡੇ ਕਿਸੇ ਕਿਸਾਨ ਨੇ ਕਦੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਭਾਈ ਮੈਨੂੰ ਦਿੱਕਤ ਹੈ, ਜਾਂ ਸਾਡੇ ਕਿਸੇ ਪਰਚੇਜਰ ਨੇ ਦਿੱਕਤ ਕੀਤੀ ਹੋਵੇ। ਪਤਾ ਨਹੀਂ ਸਰਕਾਰ ਨੂੰ ਕੀ ਦਿੱਕਤ ਹੈ, ਇਹ ਤਾਂ ਸਰਕਾਰ ਜਾਣਦੀ ਹੈ, ਸਾਨੂੰ ਨਹੀਂ ਪਤਾ, ਨਾ ਸਾਨੂੰ ਕਾਨੂੰਨ ਦਾ ਪਤਾ ਹੈ ਵੀ ਕੀ ਕਾਨੂੰਨ ਨੇ, ਕਾਹਦੇ ਵਾਸਤੇ ਨਹੀਂ ਬਣਦੇ, ਕਿਉਂ ਨਹੀਂ ਬਣਦੇ, ਅਸੀਂ ਕੁਝ ਨਹੀਂ ਜਾਣਦੇ ਇਹਦੇ ਬਾਰੇ। ਸਾਨੂੰ ਤਾਂ ਇਹੀ ਫਰਮਾਨ ਆਇਆ ਵੀ ਜਿਹੜੇ ਆ ਦਸ ਵੀਹ ਤੁਹਾਡੇ ਫੜ ਬਣਨਗੇ, ਬਸ ਪੰਦਰਾਂ ਕੁ ਵੀ ਤੁਹਾਡੇ ਬਣਾ ਦਾਂਗੇ। ਹੁਣ ਜੇ ਦੇਖਿਆ ਜਾਏ ਵੀਹ ਫੜਾਂ 'ਚ ਕਿੱਥੋਂ ਫਸਲ ਲਾ ਲਾਂਗੇ ਅਸੀਂ? ਤੁਸੀਂ ਵੀ ਸਰ ਸ਼ਰਮਾ ਜੀ, ਤੁਸੀਂ ਵੀ ਦੇਖਦੇ ਹੋ ਸਾਰੀ ਸੰਗਰੂਰ ਨੂੰ, ਸੰਗਰੂਰ ਦੇ ਵਿੱਚ ਸੱਠ ਲੱਖ ਗੱਟਾ, ਪੰਜਾਹ ਲੱਖ ਗੱਟਾ ਆਉਣਾ ਹੈਗਾ, ਉਹ ਲਹੂ ਕਿਵੇਂ? ਤੁਸੀਂ ਆਪ ਹੀ ਹਿਸਾਬ ਦਾ ਦੱਸੋ।
ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਕਈ ਇਲਾਕਿਆਂ 'ਚ ਬਿਮਾਰੀਆਂ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਨੇ ਚਿੰਤਾ ਲੋਕਾਂ ਦੀ ਵਧਾ ਦਿੱਤੀ ਹੈ। ਲਗਾਤਾਰ ਡੇਂਗੂ ਤੇ ਚਿਕਨਗੁਨੀਆ ਦੇ ਕੇਸਸ 'ਚ ਇਜ਼ਾਫਾ ਹੋ ਰਿਹਾ ਹੈ, ਵੱਧ ਰਹੇ ਨੇ। ਪਟਿਆਲਾ, ਸਮਾਣਾ, ਪਾਤੜਾਂ, ਸੰਗਰੂਰ 'ਚ ਇਹ ਮਾਮਲੇ ਵੱਧ ਰਹੇ ਨੇ। ਹਸਪਤਾਲਾਂ 'ਚ ਮਰੀਜ਼ਾਂ ਦੀ ਗਿਣਤੀ ਵੱਧ ਰਹੀ ਹੈ ਤੇ ਬਦਲਦੇ ਮੌਸਮ ਦੇ ਨਾਲ ਬਿਮਾਰੀਆਂ ਦਾ ਖਤਰਾ ਵੀ ਵੱਧ ਰਿਹਾ ਹੈ। ਤੇ ਚਿਕਨਗੁਨੀਆ ਤੇ ਡੇਂਗੀ ਦਾ ਮੈਂ ਜ਼ਿਕਰ ਕਰਾਂ ਤੇ ਡੇਂਗੂ ਵੀ ਜੋ ਹੈ ਉਹ ਸਟੈਗਨੈਂਟ ਵਾਟਰ, ਜੋ ਕਿ ਖੜਿਆ ਪਾਣੀ ਹੁੰਦਾ ਹੈ, ਉਸ 'ਚ ਮੱਛਰ ਪਨਪਦਾ ਹੈ ਤੇ ਉਸ ਦੇ ਕਰਕੇ ਹੀ ਹੁੰਦਾ ਹੈ। ਪਰ ਹੁਣ ਇਹਨਾਂ ਦਿਨਾਂ 'ਚ ਇਹ ਜੋ ਡੇਂਗੂ ਤੇ ਚਿਕਨਗੁਨੀਆ ਦੇ ਕੇਸਸ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ। ਖਾਸ ਕਰ ਮਾਲਵਾ ਖੇਤਰ ਦਾ ਮੈਂ ਜ਼ਿਕਰ ਕਰਾਂ, ਕਿਉਂਕਿ ਲਗਾਤਾਰ ਡੇਂਗੂ ਤੇ ਚਿਕਨਗੁਨੀਆ ਦੇ ਕੇਸਸ ਇੱਥੇ ਵੱਧ ਰਹੇ ਨੇ। ਪਟਿਆਲਾ, ਸਮਾਣਾ, ਪਾਤੜਾਂ, ਸੰਗਰੂਰ 'ਚ ਮਾਮਲੇ ਕਾਫੀ ਜ਼ਿਆਦਾ ਵਧੇ ਨੇ ਤੇ ਇਹਤਿਆਤਨ ਕੀ ਕੁਝ ਪ੍ਰੀਕਾਸ਼ਨਸ ਲੈਣੇ ਚਾਹੀਦੇ ਨੇ। ਜੋ ਲੋਕ ਨੇ ਆਪਣੇ ਆਪ ਨੂੰ ਢੱਕ ਕੇ ਰੱਖਣ, ਜੋ ਪਾਣੀ ਖੜਿਆ ਹੋਇਆ ਹੈ ਆਲੇ ਦੁਆਲੇ ਉਸ ਨੂੰ ਖੜਾ ਨਾ ਹੋਣ ਦੇਣ, ਕਿਉਂਕਿ ਇਹਨਾਂ ਕੇਸਸ ਦੀ ਗਿਣਤੀ 'ਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਹਾਲਾਂਕਿ ਜੇ ਮੈਂ ਜ਼ਿਕਰ ਕਰਾਂ ਤੇ ਹਸਪਤਾਲ 'ਚ ਮਰੀਜ਼ਾਂ ਦੀ ਗਿਣਤੀ ਵੀ ਵੇਖਣ ਨੂੰ ਮਿਲ ਰਹੀ ਹੈ। ਖੰਘ, ਜ਼ੁਕਾਮ, ਸਰੀਰ 'ਚ ਦਰਦ, ਸਿਰ ਦਰਦ, ਇਹ ਲੱਛਣ ਇਹਨਾਂ ਬਿਮਾਰੀਆਂ ਦੇ ਪਾਏ ਜਾਂਦੇ ਨੇ ਤਾਂ ਤੁਰੰਤ ਇਹੋ ਜਿਹਾ ਕੋਈ ਲੱਛਣ ਹੁੰਦਾ ਹੈ ਤੇ ਡਾਕਟਰ ਕੋਲ ਜਾਇਆ ਜਾਏ ਤੇ ਤੁਰੰਤ ਆਪਣੀ ਬਲੱਡ ਟੈਸਟ ਜੋ ਹੈ ਉਹ ਕਰਵਾਇਆ ਜਾਏ, ਤਾਂ ਜੋ ਪਤਾ ਚੱਲ ਪਾਏ ਕਿ ਇੱਕ ਸ਼ਖਸ ਡੇਂਗੂ ਤੇ ਚਿਕਨਗੁਨੀਆ ਤੋਂ ਗ੍ਰਸਿਤ ਹੈ ਜਾਂ ਨਹੀਂ ਹੈ। ਪਰ ਹਸਪਤਾਲਾਂ 'ਚ ਮਰੀਜ਼ਾਂ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਰਹੀ ਹੈ। ਬਦਲਦੇ ਮੌਸਮ ਦੇ ਨਾਲ ਬਿਮਾਰੀਆਂ ਹੋਣ ਦਾ ਖਤਰਾ ਵੀ ਵੱਧ ਰਿਹਾ ਹੈ। ਜੇ ਮੈਂ ਹਿਊਮਿਡਿਟੀ ਦਾ ਜ਼ਿਕਰ ਕਰਾਂ ਤੇ ਜੋ ਹਿਊਮਿਡਿਟੀ ਹੁੰਦੀ ਹੈ, ਉਸ ਦੌਰਾਨ ਮੱਛਰ ਬਹੁਤ ਜ਼ਿਆਦਾ ਪਨਪਦਾ ਹੈ।
Dengue, malaria, chikungunya,
ਤੇ ਮੱਛਰਾਂ ਦੇ ਨਾਲ ਹੋਣ ਵਾਲੇ ਰੋਗ ਕਿਹੜੇ ਨੇ? Dengue, malaria malaria, chikungunya, Zika virus, ਇਹ ਚਾਰ ਬਿਮਾਰੀਆਂ ਨੇ ਜੋ ਕਿ ਮੱਛਰਾਂ ਦੇ ਕੱਟਣ ਦੇ ਨਾਲ ਹੁੰਦੀਆਂ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਆਪਣੇ ਪੱਧਰ ਤੇ ਪੂਰੇ ਜੋ ਮੇਜਰਸ ਲਏ ਜਾ ਰਹੇ ਨੇ, ਫੌਗਿੰਗ ਵੱਖ-ਵੱਖ ਥਾਵਾਂ ਤੇ ਕਰਵਾਈ ਜਾਂਦੀ ਹੈ ਤਾਂ ਜੋ ਮੱਛਰ ਕਿਤੇ ਵੀ ਜੋ ਖੜਿਆ ਪਾਣੀ ਹੈ ਉੱਥੇ ਨਾ ਪਨਪ ਸਕੇ।
malaria, chikungunya, Zika virus ਮੱਛਰ ਦੇ ਕੱਟਣ ਦੇ ਨਾਲ ਹੋਣ ਵਾਲੀ ਬਿਮਾਰੀਆਂ।
ਤੇ ਮੱਛਰਾਂ ਦੇ ਨਾਲ ਹੋਣ ਵਾਲੇ ਰੋਗ ਦਾ ਜ਼ਿਕਰ ਕਰ ਰਹੇ ਹਾਂ। Dengue, malaria, chikungunya, Zika virus, ਇਹ ਮੱਛਰਾਂ ਦੇ ਨਾਲ ਹੁੰਦੇ ਨੇ, ਮੱਛਰਾਂ ਦੇ ਇਨਫੈਕਟ ਕੱਟਣ ਤੋਂ ਹੁੰਦੇ ਨੇ। ਡੇਂਗੂ ਕੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਇਹ ਇੱਕ ਬੁਖਾਰ ਹੈ, ਫਲੂ ਵਰਗੇ ਇਸਕੇ ਲੱਛਣ ਹੈ, ਸਿੰਪਟਮਸ ਨੇ। ਡੇਂਗੂ ਨੂੰ ਹੈਮੋਰੇਜਿਕ ਬੁਖਾਰ ਵੀ ਕਿਹਾ ਜਾਂਦਾ ਹੈ। ਬਲੱਡ ਪ੍ਰੈਸ਼ਰ ਅਚਾਨਕ ਘਟ ਜਾਂਦਾ ਹੈ, ਮੌਤ ਵੀ ਇਸ ਦੇ ਨਾਲ ਹੋ ਸਕਦੀ ਹੈ, ਇੰਨਾ ਜ਼ਿਆਦਾ ਘਾਤਕ ਹੁੰਦਾ ਹੈ। ਡੇਂਗੂ ਦੇ ਸਿੰਪਟਮਸ ਕੀ ਕੁਝ ਨੇ? ਇੱਕ ਸੌ ਚਾਰ ਡਿਗਰੀ ਤੱਕ ਤੇਜ਼ ਬੁਖਾਰ ਹੁੰਦਾ ਹੈ, ਗੰਭੀਰ ਸਿਰ ਦਰਦ, ਮਤਲੀ ਅਤੇ ਉਲਟੀਆਂ ਹੁੰਦੀਆਂ ਨੇ, ਸਰੀਰ ਤੇ ਧੱਫੜ ਹੋ ਜਾਂਦੇ ਨੇ ਤੇ ਗ੍ਰੰਥੀਆਂ 'ਚ ਸੋਜ, ਜੋੜਾਂ ਤੇ ਮਾਸਪੇਸ਼ੀਆਂ 'ਚ ਦਰਦ ਹੁੰਦਾ ਹੈ, ਨੱਕ ਤੇ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ, ਥਕਾਵਟ ਮਹਿਸੂਸ ਹੁੰਦੀ ਹੈ, ਅੱਖਾਂ ਪਿੱਛੇ ਦਰਦ ਹੁੰਦਾ ਹੈ, ਯੂਰਿਨ ਤੇ ਸਟੂਲ 'ਚ ਜੋ ਹੈ ਉਹ ਬਲੱਡ ਆਉਂਦਾ ਹੈ, ਪੇਟ 'ਚ ਗੰਭੀਰ ਦਰਦ ਹੁੰਦਾ ਹੈ, ਨੱਕ ਤੇ ਮਸੂੜਿਆਂ ਵਿੱਚੋਂ ਵੀ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ, ਚਿੜਚਿੜਾ ਅਤੇ ਬੇਚੈਨ ਵਿਵਹਾਰ ਹੋ ਜਾਂਦਾ ਹੈ, ਤੁਸੀਂ ਚਿੜਚਿੜੇ ਹੋ ਜਾਂਦੇ ਹੋ, ਸਾਹ ਲੈਣ 'ਚ ਮੁਸ਼ਕਿਲ ਹੁੰਦੀ ਹੈ, ਤੇਜ਼ੀ ਦੇ ਨਾਲ ਸਾਹ ਲੈਣਾ ਪੈਂਦਾ ਹੈ। ਤੇ ਇਹ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਨਾਲ ਬੁਖਾਰ ਦੇ ਕੀ ਕੁਝ ਲੱਛਣ ਨੇ। ਡੇਂਗੂ ਬੁਖਾਰ ਦਾ ਕਾਰਨ ਕੀ ਹੈ? ਡੇਂਗੂ ਬੁਖਾਰ ਦਾ ਕਾਰਨ ਡੇਂਗੂ ਵਾਇਰਸ ਹੈ। ਮੱਛਰ ਦੇ ਕੱਟਣ ਦੇ ਨਾਲ ਮਰੀਜ਼ 'ਚ ਫੈਲਦਾ ਹੈ, ਮਾਦਾ ਮੱਛਰਾਂ ਤੋਂ ਇਹ ਫੈਲਦਾ ਹੈ, ਸੰਕਰਮਿਤ ਵਿਅਕਤੀ ਤੋਂ ਸਿਹਤਮੰਦ ਤੱਕ ਇਹ ਫੈਲਦਾ ਹੈ। ਡੇਂਗੂ ਦਾ ਇਲਾਜ ਕਿਵੇਂ ਕੀਤਾ ਜਾਂਦਾ ਹੈ, ਇਹ ਵੀ ਤੁਹਾਨੂੰ ਅਸੀਂ ਦੱਸਾਂਗੇ। ਕੋਈ ਖਾਸ ਐਂਟੀਵਾਇਰਲ ਇਲਾਜ ਇਸ ਦਾ ਨਹੀਂ ਹੈ, ਸਿਰਫ ਲੱਛਣੀ ਅਤੇ ਸਹਾਇਕ ਇਲਾਜ ਐਸੀਟਾਮਿਨੋਫੈਨ ਆਧਾਰਿਤ ਦਰਦ ਨਿਵਾਰਕ ਦਵਾਈਆਂ ਦੇ ਨਾਲ ਹੁੰਦਾ ਹੈ। ਆਪਣੇ ਆਪ ਨੂੰ ਹਾਈਡਰੇਟਡ ਰੱਖਣਾ ਬੇਹੱਦ ਹੀ ਜ਼ਰੂਰੀ ਹੈ, ਢੁਕਵਾਂ ਆਰਾਮ ਕਰਨਾ ਚਾਹੀਦਾ ਹੈ, ਬੈੱਡ ਰੈਸਟ ਜ਼ਿਆਦਾ ਤੋਂ ਜ਼ਿਆਦਾ ਹੋਣਾ ਚਾਹੀਦਾ ਹੈ। ਡੇਂਗੂ ਦੀ ਰੋਕਥਾਮ ਇੱਕ ਸ਼ਖਸ ਕਿਸ ਤਰੀਕੇ ਨਾਲ ਕਰ ਸਕਦਾ ਹੈ? ਮੱਛਰ ਕੰਟਰੋਲ, ਜਨਤਕ ਜਾਗਰੂਕਤਾ ਜ਼ਰੂਰੀ ਹੈ, ਟੀਕਾਕਰਨ, ਸਮਾਂ ਰਹਿੰਦੇ ਡਾਕਟਰੀ ਇਲਾਜ ਬੇਹੱਦ ਜ਼ਰੂਰੀ ਹੈ, ਆਲੇ ਦੁਆਲੇ ਦੀ ਸਫ ਸਫਾਈ ਬਹੁਤ ਹੀ ਜ਼ਰੂਰੀ ਹੈ। ਤੇ ਹੁਣ ਤੁਹਾਨੂੰ ਦੱਸਾਂਗੇ ਕਿ ਚਿਕਨਗੁਨੀਆ ਕੀ ਹੁੰਦਾ ਹੈ। ਇੱਕ ਵਾਇਰਲ ਬੁਖਾਰ ਹੈ, ਕਿਉਂਕਿ ਚਿਕਨਗੁਨੀਆ ਤੇ ਮੱਛਰ ਜੋ ਡੇਂਗੀ ਨੇ ਉਹ ਮੱਛਰਾਂ ਦੇ ਕੱਟਣ ਕਰਕੇ ਹੀ ਹੁੰਦੇ ਨੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ Rajvir Jawanda ਦੀ। Rajvir Jawanda ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਪਿਛਲੇ ਦਸ ਦਿਨਾਂ ਤੋਂ ਫੋਰਟਿਸ ਹਸਪੀਟਲ 'ਚ ਉਹ ਐਡਮਿਟਡ ਨੇ ਤੇ ਉਹਨਾਂ ਦਾ ਇਲਾਜ ਉੱਥੇ ਲਗਾਤਾਰ ਜਾਰੀ ਹੈ। Rajvir Jawanda ਦੀ ਹਾਲਤ 'ਚ ਕੋਈ ਵੱਡਾ ਸੁਧਾਰ ਨਹੀਂ ਹੋਇਆ ਹੈ। ਹਸਪਤਾਲ ਨੇ ਮੈਡੀਕਲ ਬੁਲੇਟਿਨ ਜਾਰੀ ਕਰਨਾ ਵੀ ਬੰਦ ਕਰ ਦਿੱਤਾ ਹੈ। ਸਤਾਈ ਸਤੰਬਰ ਨੂੰ ਹਾਦਸੇ ਦਾ ਸ਼ਿਕਾਰ ਹੋਏ ਸੀ Rajvir Jawanda, ਜਦੋਂ ਬਾਈਕਿੰਗ ਉਹ ਕਰ ਰਹੇ ਸੀ। ਬੱਦੀ 'ਚ ਹੀ ਉਹਨਾਂ ਦੀ ਬਾਈਕ ਜੋ ਹੈ ਉਹ ਬਲੇਰੋ ਗੱਡੀ ਨਾਲ ਜਾ ਟਕਰਾਈ ਸੀ, ਕਿਉਂਕਿ ਦੋ ਸਾਲ ਲੜਦੇ ਲੜਦੇ ਸੜਕ ਤੇ ਆ ਗਏ ਸੀ। ਬਲੇਰੋ ਗੱਡੀ ਨੇ ਬ੍ਰੇਕ ਮਾਰੀ, ਪਿੱਛੋਂ ਰਾਜਵੀਰ ਆ ਰਹੇ ਸੀ। ਰਾਜਵੀਰ ਦੀ ਟੱਕਰ ਉਸ ਬਲੇਰੋ ਗੱਡੀ ਨਾਲ ਹੁੰਦੇ ਹੈ, ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਉਸ ਤੋਂ ਬਾਅਦ ਸਤਾਈ ਤਰੀਕ ਨੂੰ ਹੀ ਤਕਰੀਬਨ ਪੌਣੇ ਦੋ ਵਜੇ ਉਹਨਾਂ ਨੂੰ ਫੋਰਟਿਸ ਹਸਪਤਾਲ ਐਡਮਿਟ ਕਰਵਾਇਆ ਗਿਆ ਸੀ ਤੇ ਉਸ ਦੌਰਾਨ ਤੋਂ ਲੈ ਕੇ ਹੀ ਲਗਾਤਾਰ ਉਹਨਾਂ ਦੀ ਸਿਹਤ 'ਚ ਕੋਈ ਵੀ ਖਾਸਾ ਸੁਧਾਰ ਨਹੀਂ ਦੇਖਿਆ ਗਿਆ। ਹੁਣ ਤੇ ਫੋਰਟਿਸ ਹਸਪਤਾਲ ਦੇ ਵੱਲੋਂ ਵੀ ਮੈਡੀਕਲ ਬੁਲੇਟਿਨ ਜਾਰੀ ਕਰਨੇ ਬੰਦ ਕਰ ਦਿੱਤੇ ਗਏ ਨੇ।
ਫੋਰਟਿਸ ਹਸਪਤਾਲ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਪੰਜਾਬੀ ਸਿੰਗਰ ਰਾਜਵੀਰ ਐਡਮਿਟ ਨੇ। ਹਾਲਾਂਕਿ ਹਜੇ ਵੀ ਕੁਝ ਖਾਸ ਕਹਿ ਸਕਦੇ ਹਾਂ ਕਿ ਸਿਹਤ ਦੇ ਵਿੱਚ ਸੁਧਾਰ ਨਹੀਂ ਹੋਇਆ, ਕਿਉਂਕਿ ਤਿੰਨ ਤੋਂ ਚਾਰ ਦਿਨ ਹੋ ਚੁੱਕੇ ਨੇ ਫੋਰਟਿਸ ਹਸਪਤਾਲ ਵੱਲੋਂ ਮੈਡੀਕਲ ਬੁਲੇਟਿਨ ਵੀ ਜਾਰੀ ਨਹੀਂ ਕੀਤਾ ਗਿਆ। ਲੇਕਿਨ ਜੋ ਹਜੇ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸੀਨੀਅਰ ਡਾਕਟਰਸ ਦੀ ਲਗਾਤਾਰ ਆਬਜ਼ਰਵੇਸ਼ਨ ਦੇ ਵਿੱਚ ਨੇ ਰਾਜਵੀਰ, ਔਰ ਉਹਨਾਂ ਦਾ ਪਰਿਵਾਰਿਕ ਮੈਂਬਰ, ਉਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਨੇ ਲਗਾਤਾਰ ਇੱਥੇ ਹੀ ਮੌਜੂਦ ਨੇ, ਔਰ ਉਹਨਾਂ ਦੇ ਜਿਹੜੇ ਸਾਥੀ ਨੇ ਲਗਾਤਾਰ ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਦੇ ਵਾਸਤੇ ਦੁਆਵਾਂ ਅਰਦਾਸ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਪਹਿਲਾ ਦਿਨ ਜਦ ਲੈ ਕੇ ਆਏ ਸੀ ਉਸ ਦਿਨ ਕਾਫੀ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਸੀ, ਕਿਉਂਕਿ ਹੈਡ ਇੰਜਰੀ ਤੇ ਨਾਲ ਦੇ ਨਾਲ ਸਪਾਈਨ ਇੰਜਰੀ, ਦੋ ਤਿੰਨ ਥਾਵਾਂ ਤੇ ਉਹਨਾਂ ਦੇ ਸਪਾਈਨ ਇੰਜਰੀ ਹੋਈ ਸੀ, ਜਿਸ ਨੂੰ ਲੈ ਕੇ ਲਗਾਤਾਰ ਡਾਕਟਰਸ ਵੱਲੋਂ ਵੈਂਟੀਲੇਟਰ ਤੇ ਉਹਨਾਂ ਨੂੰ ਰੱਖਿਆ ਗਿਆ ਸੀਗਾ। ਨਿਊਰੋ ਦੀ ਟੀਮ ਜਿਹੜੀ ਹੈ ਉਹ ਲਗਾਤਾਰ ਉਹਦੇ ਵਿੱਚ ਕੰਮ ਕਰ ਰਹੀ ਸੀ। ਲੇਕਿਨ ਜੇ ਅੱਜ ਦੀ ਅਸੀਂ ਗੱਲ ਕਰ ਲਈਏ, ਫੋਰਟਿਸ ਹਸਪਤਾਲ ਅਸੀਂ ਮੌਜੂਦ ਹੈ, ਅੱਜ ਦੀ ਅਸੀਂ ਗੱਲ ਕਰ ਲਈਏ ਤੇ ਅੱਜ ਵੀ ਕੁਝ ਖਾਸ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਨਹੀਂ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਅੱਜ ਫੋਰਟਿਸ ਹਸਪਤਾਲ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾ ਸਕਦਾ ਹੈ। ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਪਿਛਲੇ ਤਿੰਨ ਤੋਂ ਚਾਰ ਦਿਨ ਤੋਂ ਕੋਈ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਹੁਣ ਜੇ ਅਸੀਂ ਗੱਲ ਕਰ ਲਈਏ, ਹਜੇ ਵੀ ਫਿਲਹਾਲ ਸੀਨੀਅਰ ਡਾਕਟਰ ਦੀ ਆਬਜ਼ਰਵੇਸ਼ਨ, ਉਹਨਾਂ ਦੀ ਮੋਨੀਟਰਿੰਗ ਦੇ ਵਿੱਚ ਨੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਾਣਾ ਗੁਰਜੀਤ ਦੀ, ਕਿਉਂਕਿ ਐਮਐਸਪੀ ਤੇ ਬਰਸਾਤੀ ਮੱਕੀ ਖਰੀਦਣਗੇ ਰਾਣਾ ਗੁਰਜੀਤ। ਰਾਣਾ ਗੁਰਜੀਤ ਨੇ ਆਪਣੀ ਮਿਲ ਦੇ ਮੈਨੇਜਰ ਦਾ ਨੰਬਰ ਜਾਰੀ ਕੀਤਾ ਹੈ। ਕਿਸਾਨ ਨੌਂ ਅੱਠ ਸੱਤ ਸੱਤ ਅੱਠ ਇੱਕ ਸੱਤ ਚਾਰ ਇੱਕ ਅੱਠ ਨੰਬਰ ਤੇ ਸੰਪਰਕ ਕਰਨ। ਰਾਣਾ ਗੁਰਜੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ। ਲਿਫਟਿੰਗ ਤੇ ਇੰਤਜ਼ਾਮ ਮੁਕੰਮਲ ਨੇ ਤੇ ਐਮਐਸਪੀ ਚੌਵੀ ਸੌ ਪ੍ਰਤੀ ਕੁਇੰਟਲ ਭਾਅ ਮੈਂ ਦਵਾਂਗਾ। ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਵਾਅਦਾ ਕੀਤਾ ਸੀ ਕਿ ਉਹ ਮੱਕੀ ਐਮਐਸਪੀ ਤੇ ਖਰੀਦਣਗੇ। ਹੁਣ ਉਹ ਇਸ ਵਾਅਦੇ ਨੂੰ ਨਿਭਾਉਣ ਦੇ ਲਈ ਬਿਲਕੁਲ ਤਿਆਰ ਨੇ।
ਐਮਐਸਪੀ ਚੌਵੀ ਸੌ ਰੁਪਈਆ, ਚੌਵੀ ਸੌ ਰੁਪਏ ਦੀ ਇਸ ਸਾਲ ਦੀ ਤਾਂ ਅਗਲੇ ਸਾਲ ਦੀ ਗਰੰਟੀ ਮੇਰੀ।
ਨਾ ਤੁਸੀਂ ਵੱਧ ਕੇ ਨਹੀਂ ਦੇਣਾ ਜੀ ਐਮਐਸਪੀ ਇਨਸੈਂਟਿਵ ਦੇਣ ਨੂੰ ਫਾਰਮਰਸ ਨੂੰ ਇੱਧਰ ਹੁਣ ਇਨਸੈਂਟਿਵ ਤਾਂ ਦੇਣਾ।
ਕਿਉਂ? ਤੁਸੀਂ ਬੀਜੀ ਹੈ? ਕਹਿਣਾ ਤਾਂ ਬਹੁਤ ਸੌਖਾ ਹੁੰਦਾ ਕਿ ਉਹਦੇ ਨਾਲੋਂ ਵੀ ਵੱਧ ਕੇ ਦੇ ਦਿਓ। ਮੈਂ ਕਹਿੰਦਾ ਇੰਨੇ ਦੇਣੇ ਬੜੀ ਵੱਡੀ ਗੱਲ ਹੈ।
ਇੰਨੇ ਵੀ ਨਹੀਂ ਮਿਲਦੇ।
ਹਾਂ, ਐਜ਼ ਏ ਇੰਡੀਵਿਜੂਅਲ ਨਹੀਂ ਇੰਨੇ ਮਿਲਦੇ ਨਹੀਂ, ਐਜ਼ ਏ ਇੰਡੀਵਿਜੂਅਲ ਮੈਂ ਗਾਰੰਟੀ ਕਰ ਰਿਹਾ ਹਾਂ, ਗਾਰੰਟੀ ਤੇ ਮੈਂ ਖੜਾ ਤੇ ਅਗਲੇ ਸਾਲ ਵੀ ਖੜਾ ਹੋਵਾਂਗਾ ਔਰ ਉਦੋਂ ਬਾਅਦ ਸਰਕਾਰ ਜਿਹੜੀ ਆਵੇ ਉਹ ਵੀ ਲੋਕਾਂ ਨੂੰ ਦੱਸੇਗੀ ਵੀ ਅਸੀਂ ਖਰੀਦਾਂਗੇ।
ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ 'ਚ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਨੂੰ ਲੈ ਕੇ ਐਸਜੀਪੀਸੀ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੁੰਬਈ ਤੇ ਸੌ ਤੋਂ ਵੱਧ ਸ਼ਰਧਾਲੂਆਂ ਦੇ ਜੱਥੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿੱਚ ਫੁੱਲਾਂ ਦੀ ਸਜਾਵਟ ਦੀ ਸੇਵਾ ਸ਼ੁਰੂ ਕੀਤੀ ਗਈ ਹੈ। ਅਲੱਗ-ਅਲੱਗ ਫੁੱਲਾਂ ਦੇ ਨਾਲ ਦਰਬਾਰ ਸਾਹਿਬ ਨੂੰ ਬੇਹੱਦ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਜਾ ਰਿਹਾ ਹੈ। ਇਸ ਮੌਕੇ ਸੰਗਤਾਂ ਵੱਡੀ ਗਿਣਤੀ 'ਚ ਦਰਬਾਰ ਸਾਹਿਬ 'ਚ ਸੇਵਾ ਕਰਵਾ ਰਹੀਆਂ ਨੇ। ਇੱਥੇ ਏਅਰ ਕੰਡੀਸ਼ਨ ਟਰੱਕਾਂ ਰਾਹੀਂ ਕਈ ਤਰ੍ਹਾਂ ਦੇ ਭਾਰਤੀ ਤੇ ਵਿਦੇਸ਼ੀ ਫੁੱਲ ਲਿਆਂਦੇ ਗਏ ਨੇ। ਉੱਥੇ ਹੀ ਕੋਲਕਾਤਾ ਅਤੇ ਦਿੱਲੀ ਤੋਂ ਸੌ ਤੋਂ ਵੱਧ ਮਾਹਰ ਕਾਰੀਗਰ ਵੀ ਫੁੱਲਾਂ ਦੀ ਸਜਾਵਟ ਲਈ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਸੁੰਦਰ ਸਜਾਵਟ ਵੀ ਸ਼ੁਰੂ ਕੀਤੀ।
ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੇ ਮੌਕੇ ਹਰ ਸਾਲ ਹਰਮੰਦਰ ਸਾਹਿਬ ਦੇ ਵਿੱਚ ਸੁੰਦਰ ਫੁੱਲਾਂ ਦੇ ਨਾਲ ਸਜਾਵਟ ਕੀਤੀ ਜਾਂਦੀ ਹੈ ਔਰ ਇਸ ਵਾਰ ਵੀ ਉਸ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਵੇਲੇ ਮੈਂ ਅਕਾਲ ਤਖਤ ਸਾਹਿਬ ਦੀ ਜੋ ਬੇਸਮੈਂਟ ਹੈ ਉੱਥੇ ਮੌਜੂਦ ਹਾਂ ਔਰ ਤੁਸੀਂ ਦੇਖੋ ਕਿ ਇਹ ਸਾਰੀ ਜਿਹੜੀ ਸੰਗਤ ਹੈ ਉਹ ਇਸ ਸਜਾਵਟ ਦੇ ਵਿੱਚ ਲੱਗੀ ਨਜ਼ਰ ਆ ਰਹੀ ਹੈ। ਹਾਲਾਂਕਿ ਬਰਸਾਤ ਵੀ ਹੋ ਰਹੀ ਹੈ, ਪਰ ਬਰਸਾਤ ਦੀ ਪਰਵਾਹ ਕੀਤੇ ਬਗੈਰ ਤੁਸੀਂ ਦੇਖੋ ਕਿ ਜਿੰਨੇ ਵੀ ਸ਼ਰਧਾਲੂ ਗੁਰੂ ਘਰ ਦੇ ਵਿੱਚ ਪਹੁੰਚੇ ਨੇ ਉਹਨਾਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀ ਸਜਾਵਟ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਅੱਠ ਤਰੀਕ ਨੂੰ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਹੈ ਔਰ ਉਸ ਤੋਂ ਪਹਿਲਾਂ ਹਰਮੰਦਰ ਸਾਹਿਬ, ਅਕਾਲ ਤਖਤ ਸਾਹਿਬ ਔਰ ਪੂਰਾ ਜਿਹੜਾ ਦਰਬਾਰ ਸਾਹਿਬ ਦਾ ਚੌਗਿਰਦਾ ਹੈ ਉਸ ਨੂੰ ਇਸ ਸੁੰਦਰ ਫੁੱਲਾਂ ਦੇ ਨਾਲ ਜਿਹੜੀ ਸਜਾਵਟ ਹੈ ਉਹ ਕੀਤੀ ਜਾਂਦੀ ਹੈ ਔਰ ਹਰ ਸਾਲ ਇਸ ਸਜਾਵਟ ਨੂੰ ਦੇਖਣ ਦੇ ਲਈ ਸੰਗਤ ਦੂਰ-ਦੂਰ ਤੋਂ ਪਹੁੰਚਦੀ ਹੈ। ਲੋਕ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਇਹਨਾਂ ਸੁੰਦਰ ਤਸਵੀਰਾਂ ਨੂੰ ਕੈਦ ਕਰਦੇ ਨੇ। ਤਾਂ ਦਿੱਲੀ, ਬੰਬੇ ਔਰ ਵੱਖ-ਵੱਖ ਥਾਵਾਂ ਤੋਂ ਜਿਹੜੇ ਸੇਵਾਦਾਰ ਨੇ ਉਹ ਇੱਥੇ ਆ ਕੇ ਇਸ ਸੇਵਾ ਦੇ ਵਿੱਚ ਰੁੱਝੇ ਨਜ਼ਰ ਆਉਂਦੇ ਨੇ। ਸੇਵਾਦਾਰਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੱਥੋਂ ਤੁਸੀਂ ਆਉਂਦੇ ਹੋ ਔਰ ਕਿੱਦਾਂ ਸਮਾਂ ਇਸ ਸਜਾਵਟ ਦੇ ਵਿੱਚ ਲੱਗਦਾ ਹੈ?
ਅਸੀਂ ਬੰਬੇ ਤੋਂ ਆਉਂਦੇ ਹਾਂ ਤੇ ਘੱਟੋ ਘੱਟ ਇੱਕ ਦੋ ਦਿਨ ਤੇ ਲੱਗ ਜਾਂਦੇ ਸਜਾਵਟ ਨੂੰ।
ਤੇ ਫੁੱਲ ਜਿਹੜੇ ਆ ਕਿੱਥੋਂ ਕਿੱਥੋਂ ਮੰਗਵਾਏ ਜਾਂਦੇ ਆ
ਤੇ ਬੈਂਗਲੌਰ ਤੋਂ ਮੰਗਾਏ ਜਾਂਦੇ ਨੇ, ਤਰ੍ਹਾਂ ਤਰ੍ਹਾਂ ਵਿਦੇਸ਼ਾਂ ਤੋਂ ਵੀ ਮੰਗਾਏ ਜਾਂਦੇ ਨੇ।
ਤੇ ਕਿੰਨੇ ਕੁ ਤੁਹਾਡੇ ਮੈਂਬਰਾਂ ਦਾ ਜੱਥਾ ਜਿਹੜਾ ਉਹ ਇਸ ਸੇਵਾ ਦੇ ਵਿੱਚ?
ਇੱਕ ਸੌ ਸੱਤਰ ਬੰਦੇ ਆਏ ਨੇ ਬੰਬੇ ਤੋਂ।
ਮਤਲਬ ਹਰ ਸਾਲ ਆਉਣਾ ਹੀ ਆਉਣਾ?
ਆਉਣਾ ਹੀ ਆਉਣਾ ਹਰ ਸਾਲ।
ਤਾਂ ਬਿਲਕੁਲ ਇੱਕ ਸੌ ਸੱਤਰ ਦੇ ਕਰੀਬ ਇਹ ਜਿਹੜੇ ਮੈਂਬਰ ਨੇ, ਹੋਰ ਵੀ ਜੱਥੇ ਦੇ ਵਿੱਚ ਜਿਹੜੀਆਂ ਬੀਬੀਆਂ ਸ਼ਾਮਲ ਨੇ। ਬੀਬੀ ਜੀ, ਤੁਸੀਂ ਹਰ ਸਾਲ ਆਉਂਦੇ ਹੋ, ਸੁੰਦਰ ਸਜਾਵਟ ਕੀਤੀ ਜਾਂਦੀ ਹੈ ਔਰ ਕਿੰਨਾ ਕੁ ਮਨ ਨੂੰ ਖੁਸ਼ੀ ਮਿਲਦੀ ਜਦੋਂ ਇਸ ਸਜਾਵਟ ਦੀ ਤਾਰੀਫ?
ਇਹ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਵੀ ਸਾਨੂੰ ਜੋ ਸਾਨੂੰ ਖੁਸ਼ੀ ਮਿਲਦੀ ਹੈ ਇੱਥੇ ਆ ਕੇ। ਅਸੀਂ ਇੱਕ ਸਾਲ ਆਉਂਦੇ ਹਾਂ, ਅਗਲੇ ਸਾਲ ਦੀ ਵੇਟ ਕਰਦੇ ਹਾਂ ਵੀ ਸਾਡਾ ਪਰਮਾਤਮਾ ਸਾਨੂੰ ਠੀਕ ਠਾਕ ਕਰਕੇ ਹੁਣ ਬੁਢਾਪਾ ਆ ਰਿਹਾ ਵੀ ਸਾਨੂੰ ਸੇਵਾ ਦਾ ਮੌਕਾ ਮਿਲੇ।
ਪਰ ਇੱਕ ਚੀਜ਼ ਹੋਰ ਦੇਖਦੇ ਆ ਕਿ ਕੋਈ ਹਿੰਦੂ, ਸਿੱਖ, ਕੋਈ ਐਸਾ ਜਾਤ ਪਾਤ ਨਹੀਂ, ਸਾਰੇ ਸੇਵਾ 'ਚ।
ਕੋਈ ਨਹੀਂ, ਕੋਈ ਨਹੀਂ। ਮੈਂ ਸਰਦਾਰਨੀ ਨਹੀਂ ਹੈਗੀ, ਪਰ ਮੈਂ ਸਰਦਾਰਾਂ ਵਾਲੇ ਸਾਰੇ ਕੰਮ ਕਰਦੀ ਹਾਂ। ਮੈਨੂੰ ਇੱਥੇ ਮੈਂ ਬਿਆਨ ਹੀ ਨਹੀਂ ਕਰ ਸਕਦੇ ਖੁਸ਼ੀ ਜੋ ਸਾਨੂੰ ਸੁਕੂਨ ਮਿਲਦਾ ਹੈ ਇਸ ਇੱਥੇ।
ਤੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ? ਤਾਂ ਬਿਲਕੁਲ ਵੱਖ-ਵੱਖ ਧਰਮਾਂ ਦੇ ਨਾਲ ਭਾਵੇਂ ਸੰਬੰਧਿਤ ਇਹ ਸਾਰੇ ਸੇਵਾਦਾਰ ਨੇ, ਤਾਂ ਇੱਥੇ ਕਿਸੇ ਤਰ੍ਹਾਂ ਦਾ ਕੋਈ ਜਾਤ ਪਾਤ ਧਰਮ ਨੂੰ ਪਿੱਛੇ ਰੱਖ ਕੇ ਸਿਰਫ ਤੇ ਸਿਰਫ ਇਹ ਜਿਹੜੀ ਅਨੋਖੀ ਸੇਵਾ ਹੈ ਉਹ ਕੀਤੀ ਜਾਂਦੀ ਹੈ। ਔਰ ਜਿਸ ਤਰ੍ਹਾਂ ਸਰਦਾਰ ਜੀ ਨੇ ਦੱਸਿਆ ਕਿ ਬੰਗਲੌਰ ਔਰ ਇਸ ਤੋਂ ਇਲਾਵਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਜਿਹੜੇ ਫੁੱਲ ਨੇ ਉਹ ਖਾਸ ਤੌਰ ਤੇ ਮੰਗਵਾਏ ਜਾਂਦੇ ਆ। ਤੁਸੀਂ ਦੇਖੋ ਕਿ ਸੋਢੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਲਿਖਿਆ ਜਾ ਰਿਹਾ, ਤਾਂ ਥੋੜੀ ਦੇਰ ਦੇ ਵਿੱਚ ਜਦੋਂ ਇਸ ਨੂੰ ਫਾਈਨਲ ਟੱਚਿੰਗ ਜਿਹੜੀ ਇਸ ਦੀ ਜੋ ਕੀਤੀ ਜਾਏਗੀ ਤਾਂ ਫਿਰ ਇਹ ਸਾਰੇ ਜਿਹੜੇ ਅੱਖਰ ਨੇ ਉਹ ਉੱਭਰ ਕੇ ਸਾਹਮਣੇ ਨਜ਼ਰ ਆਉਣਗੇ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਪਿੱਛੇ ਜਿਹੜਾ ਇੱਕ ਹੋਰਡਿੰਗ ਨਜ਼ਰ ਆ ਰਿਹਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਤਾਂ ਇਸ ਦੇ ਉੱਤੇ ਵੀ ਇਹ ਜਿਹੜੇ ਸਾਰੇ ਅੱਖਰ ਇਸ ਵੇਲੇ ਕਾਲੇ ਰੰਗ ਦੇ ਵਿੱਚ ਨਜ਼ਰ ਆ ਰਹੇ ਨੇ, ਇਹਨਾਂ ਨੂੰ ਵੀ ਸੁੰਦਰ ਫੁੱਲਾਂ ਦੇ ਨਾਲ ਸਜਾਇਆ ਜਾਣਾ। ਇਸ ਤੋਂ ਇਲਾਵਾ ਕੱਲ ਜਦੋਂ ਇਹ ਸੇਵਾ ਮੁਕੰਮਲ ਕਰ ਲਈ ਜਾਏਗੀ ਤਾਂ ਉਸ ਤੋਂ ਬਾਅਦ ਹਰਮੰਦਰ ਸਾਹਿਬ ਦਾ ਜਿਹੜਾ ਪੂਰਾ ਚੌਗਿਰਦਾ ਹੈ ਉਹ ਇਹਨਾਂ ਸੁੰਦਰ ਫੁੱਲਾਂ ਦੇ ਨਾਲ ਸਜਿਆ ਹੋਇਆ ਨਜ਼ਰ ਆਏਗਾ। ਤਾਂ ਇਹ ਇਹਨਾਂ ਦੀ ਸੇਵਾ ਵੀ ਹੈ ਔਰ ਇੱਕ ਗੁਰੂ ਘਰ ਦੇ ਪ੍ਰਤੀ ਜਿਹੜਾ ਸਤਿਕਾਰ ਹੈ, ਭਾਵਨਾ ਹੈ, ਔਰ ਇਹੀ ਇਹਨਾਂ ਨੂੰ ਹਰ ਸਾਲ ਇੱਥੇ ਆ ਕੇ ਇਸ ਸੇਵਾ ਦੇ ਲਈ ਪ੍ਰੇਰਿਤ ਕਰਦਾ ਹੈ। ਔਰ ਹਰ ਕਿਸੇ ਦਾ ਕਹਿਣਾ ਹੈ ਕਿ ਭਾਵੇਂ ਕੋਈ ਸਿੱਖ ਧਰਮ ਦੇ ਨਾਲ ਸੰਬੰਧ ਵੀ ਨਹੀਂ ਰੱਖਦਾ, ਪਰ ਉਸ ਨੂੰ ਵੀ ਇਸ ਸੇਵਾ ਦੇ ਵਿੱਚ ਹਿੱਸਾ ਪਾ ਕੇ, ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਹਰ ਕੋਈ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ। ਔਰ ਗੁਰੂ ਸਾਹਿਬ ਦੇ ਇਸ ਵੱਡੇ ਪਾਵਨ ਦਿਹਾੜੇ ਤੇ ਇਸ ਸਜਾਵਟ ਦੇ ਜ਼ਰੀਏ ਗੁਰੂ ਘਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਂਦੇ ਹੋਏ ਇਹ ਸਾਰੇ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਲੋਕ ਨੇ, ਨਾਨਕ ਨਾਮ ਲੇਵਾ ਜਿਹੜੀ ਸੰਗਤ ਹੈ, ਤਾਂ ਉਹ ਇਸ ਤਰੀਕੇ ਦੇ ਨਾਲ ਗੁਰੂ ਦੇ ਚਰਨਾਂ ਦੇ ਵਿੱਚ ਇਸ ਸਜਾਵਟ ਦੇ ਜ਼ਰੀਏ ਹਾਜ਼ਰੀ ਭਰਦੇ ਹੋਏ ਨਜ਼ਰ ਆ ਰਹੇ ਨੇ।
ਸਿੱਖ ਜੱਥੇ ਨੂੰ ਪਾਕਿਸਤਾਨ ਭੇਜਣ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸ਼ਰਧਾਲੂਆਂ ਨੇ ਐਸਜੀਪੀਸੀ ਦੇ ਕੋਲ ਆਪਣੇ ਪਾਸਪੋਰਟਸ ਜਮ੍ਹਾਂ ਕਰਵਾ ਦਿੱਤੇ ਨੇ ਤੇ ਦੱਸ ਦਈਏ ਕਿ ਪਾਸਪੋਰਟ ਵੀਜ਼ੇ ਦੇ ਲਈ ਦਿੱਲੀ ਸਥਿਤ ਐਮਬੈਸੀ ਭੇਜੇ ਜਾਣਗੇ।
ਜਿਹੜੇ ਦੋ
ਪਿਛਲੇ ਦਿਨੀ ਹੀ ਕੇਂਦਰ ਸਰਕਾਰ ਨੇ ਜੱਥੇ ਭੇਜਣ ਦੀ ਮਨਜ਼ੂਰੀ ਦੇ ਦਿੱਤੀ ਸੀ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਜਾਵੇਗਾ ਸਿੱਖ ਜੱਥਾ।
ਪਾਸਪੋਰਟ ਨੇ, ਹਾਲਾਂਕਿ ਪਹਿਲਾਂ ਜਿੰਨੇ ਵੀ ਸ਼ਰਧਾਲੂਆਂ ਵੱਲੋਂ ਆਪਣੇ ਪਾਸਪੋਰਟ ਦਿੱਤੇ ਗਏ ਉਹਨਾਂ ਨੂੰ ਅੰਬੈਸੀ ਦੇ ਵਿੱਚ ਭੇਜਿਆ ਗਿਆ ਸੀ, ਪਰ ਬਾਅਦ ਦੇ ਵਿੱਚ ਸਾਫ਼ ਤੌਰ ਤੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਗੱਲ ਕਹੀ ਗਈ ਕਿ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਜੋ ਮੁੱਖ ਰੱਖਦਿਆਂ ਹੋਇਆਂ ਕੋਈ ਵੀ ਜੱਥਾ ਜਿਹੜਾ ਪਾਕਿਸਤਾਨ ਨਹੀਂ ਜਾਏਗਾ। ਤਾਂ ਇਸ ਆਦੇਸ਼ ਤੋਂ ਬਾਅਦ ਜਦੋਂ ਭਾਰਤ ਪਾਕਿਸਤਾਨ ਦਾ ਮੈਚ ਹੁੰਦਾ ਤਾਂ ਫਿਰ ਇਹ ਮੁੱਦਾ ਜਿਹੜਾ ਉਹ ਵੱਡੇ ਪੱਧਰ ਤੇ ਉਭਾਰਿਆ ਗਿਆ ਕਿ ਆਖਿਰਕਾਰ ਜੇਕਰ ਦੋਵੇਂ ਮੁਲਕਾਂ ਦੀਆਂ ਟੀਮਾਂ ਮੈਚ ਖੇਡ ਸਕਦੀਆਂ ਨੇ, ਤਾਂ ਫਿਰ ਜਿਹੜੇ ਧਾਰਮਿਕ ਸਥਾਨ ਨੇ ਸਿੱਖਾਂ ਦੇ ਪਾਕਿਸਤਾਨ ਦੇ ਵਿੱਚ, ਉੱਥੇ ਉਹ ਦਰਸ਼ਨਾਂ ਦੇ ਲਈ ਕਿਉਂ ਨਹੀਂ ਜਾ ਸਕਦੇ? ਹਾਲਾਂਕਿ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਜਿਹੜਾ ਖੋਲ੍ਹਣ ਨੂੰ ਦੀ ਮੰਗ ਵੀ ਵੱਡੇ ਪੱਧਰ ਤੇ ਉਠਾਈ ਜਾ ਰਹੀ ਹੈ। ਤਾਂ ਹੁਣ ਜਦੋਂ ਮੁੜ ਤੋਂ ਐਮਈਏ ਦੇ ਵੱਲੋਂ ਇੱਕ ਫਿਰ ਨੋਟੀਫਿਕੇਸ਼ਨ ਜਾਰੀ ਕੀਤੀ ਜਾਂਦੀ ਹੈ ਕਿ ਕੁਝ ਸ਼ਰਤਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਸ਼ਰਧਾਲੂਆਂ ਨੂੰ ਜੋ ਹੈ ਜਾਣ ਦੀ ਮਨਜ਼ੂਰੀ ਦਿੱਤੀ ਜਾਏਗੀ। ਤਾਂ ਜਿਹੜੇ ਸ਼ਰਧਾਲੂ ਤੁਸੀਂ ਦੇਖ ਸਕਦੇ ਕਿ ਪਹੁੰਚ ਵੀ ਰਹੇ ਆ, ਜਿਨ੍ਹਾਂ ਨੇ ਜਥੇ ਦੇ ਨਾਲ ਪਾਕਿਸਤਾਨ ਜਾਣ ਦੇ ਲਈ ਆਪਣੀ ਜਿਹੜੀ ਇੱਛਾ ਉਹ ਜ਼ਾਹਿਰ ਕੀਤੀ ਜਾਂਦੀ, ਕਿਉਂਕਿ ਪਹਿਲਾਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਇਹ ਖਬਰਾਂ ਨਸ਼ਰ ਕੀਤੀਆਂ ਜਾਂਦੀਆਂ ਨੇ ਕਿ ਜਿਹੜੇ ਜਿਹੜੇ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਜਥੇ ਦੇ ਨਾਲ ਜਾਣਾ ਚਾਹੁੰਦੇ ਨੇ, ਉਹ ਆਪਣੇ ਪਾਸਪੋਰਟ ਜਿਹੜੇ ਤੈਅ ਮਿਤੀ ਹੈ ਉਦੋਂ ਤੱਕ ਇੱਥੇ ਯਾਤਰਾ ਵਿਭਾਗ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਨੇ। ਪਰ ਇਸ ਵਾਰ ਕਿਉਂਕਿ ਪਾਸਪੋਰਟ ਜਿਹੜੇ ਆ ਵਾਪਸ ਕਰ ਦਿੱਤੇ ਗਏ ਸੀ, ਤਾਂ ਹੁਣ ਮੁੜ ਤੋਂ ਇਹ ਜਿਹੜੇ ਪਾਸਪੋਰਟ ਹੈ ਉਹ ਮੰਗੇ ਗਏ ਨੇ ਔਰ ਇਹਨਾਂ ਪਾਸਪੋਰਟ ਨੂੰ ਹੁਣ ਜਦੋਂ ਜਮ੍ਹਾਂ ਕਰਨ ਦੇ ਲਈ ਜਿਹੜੇ ਦੋ ਦਿਨ ਤੈਅ ਕੀਤੇ ਗਏ ਆ, ਸੱਤ ਔਰ ਅੱਠ ਅਕਤੂਬਰ, ਤਾਂ ਦੋ ਦਿਨ ਇੱਥੇ ਪ੍ਰੋਪਰ ਕਾਊਂਟਰ ਜਿਹੜੇ ਨੇ ਉਹ ਲਗਾਏ ਜਾਣਗੇ ਔਰ ਉਸ ਦੇ ਵਿੱਚ ਜਿਹੜੇ ਜਿਹੜੇ ਵੀ ਪਾਸਪੋਰਟ ਐਸਜੀਪੀਸੀ ਦੇ ਕੋਲ ਪਹੁੰਚਣਗੇ ਉਹਨਾਂ ਨੂੰ ਫਿਰ ਅੱਗੇ ਜਿਹੜੀ ਪ੍ਰਕਿਰਿਆ ਉਸ ਦੇ ਲਈ ਭੇਜਿਆ ਜਾਣਾ। ਤਾਂ ਬਾਅਦ ਦੇ ਵਿੱਚ ਹੀ ਸਪਸ਼ਟ ਹੁੰਦਾ ਕਿ ਕਿੰਨੇ ਪਾਸਪੋਰਟ ਐਸਜੀਪੀਸੀ ਦੇ ਵੱਲੋਂ ਭੇਜੇ ਗਏ ਔਰ ਕਿੰਨੇ ਲੋਕਾਂ ਨੂੰ ਮਨਜ਼ੂਰੀ ਜਿਹੜੀ ਹੈ ਉਹ ਦਿੱਤੀ ਗਈ ਹੈ, ਕਿਉਂਕਿ ਹਰ ਵਾਰ ਵੱਡੇ ਪੱਧਰ ਤੇ ਜਿਹੜੇ ਨਾਮ ਨੇ ਉਹ ਕੱਟ ਵੀ ਦਿੱਤੇ ਜਾਂਦੇ ਆ। ਪਰ ਜੇਕਰ ਮੈਂ ਪਿਛਲੇ ਜੱਥੇ ਦੀ ਗੱਲ ਕਰਾਂ ਤਾਂ ਪਹਿਲੀ ਵਾਰ ਹੋਇਆ ਸੀ ਕਿ ਜਿੰਨੇ ਵੀ ਪਾਸਪੋਰਟ ਐਸਜੀਪੀਸੀ ਵੱਲੋਂ ਭੇਜੇ ਗਏ ਐਮਬੈਸੀ ਨੂੰ, ਤਾਂ ਸਾਰਿਆਂ ਦੇ ਸਾਰੇ ਜਿਹੜੇ ਵੀਜ਼ੇ ਨੇ ਉਹ ਮਿਲੇ ਸੀ। ਤਾਂ ਉਸ ਤੋਂ ਬਾਅਦ ਇੱਕ ਆਸ ਜਾਗੀ ਸੀ ਕਿ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਜਿਹੜਾ ਉਹ ਸੁਖਾਵਾਂ ਹੋ ਰਿਹਾ ਔਰ ਹੋਰ ਵੱਧ ਤੋਂ ਵੱਧ ਵੀਜ਼ੇ ਮਿਲਣਗੇ। ਪਰ ਬਾਅਦ ਦੇ ਵਿੱਚ ਪਹਿਲਗਾਮ ਅਟੈਕ ਤੋਂ ਬਾਅਦ ਇਹ ਹਾਲਾਤ ਪੈਦਾ ਹੋਏ ਨੇ ਕਿ ਹਾਲੇ ਵੀ ਇੱਕ ਅਸਮੰਜਸ ਦੀ ਜਿਹੜੀ ਸਥਿਤੀ ਹੈ ਉਹ ਬਣੀ ਹੋਈ ਹੈ। ਪਰ ਐਸਜੀਪੀਸੀ ਵੱਲੋਂ ਦੋ ਦਿਨ ਜੋ ਹੈ ਪਾਸਪੋਰਟ ਲੈ ਕੇ ਅਗਲੀ ਪ੍ਰਕਿਰਿਆ ਜਿਹੜੀ ਹੈ ਉਹ ਜਾਰੀ ਰੱਖੀ ਜਾਏਗੀ। ਜੀ।
ਹੁਣ ਗੱਲ ਕਰਾਂਗੇ ਫੀਫਾ ਵਰਲਡ ਕੱਪ ਦੀ। ਫੀਫਾ ਵਰਲਡ ਕੱਪ ਨੇ ਪੰਜਾਬੀ 'ਚ ਇੱਕ ਪੋਸਟ ਸ਼ੇਅਰ ਕੀਤੀ ਹੈ। ਸਵੀਡਨ ਦੇ ਫੁੱਟਬਾਲ ਖਿਡਾਰੀ ਜ਼ਲਾਟਨ ਦੀ ਤਸਵੀਰ ਸ਼ੇਅਰ ਕੀਤੀ ਗਈ ਹੈ। ਤਸਵੀਰ ਦੇ ਕੈਪਸ਼ਨ 'ਚ ਪੰਜਾਬੀ 'ਚ ਰਾਜਾ ਲਿਖਿਆ ਹੋਇਆ ਹੈ। ਤਸਵੀਰ ਦੇ ਬੈਕਗ੍ਰਾਉਂਡ 'ਚ ਪੰਜਾਬੀ 'ਚ ਲਿਖਿਆ ਹੈ ਸ਼ੇਰ ਦਿਲ, ਤੇ ਪੰਜਾਬੀ 'ਚ ਕੈਪਸ਼ਨ ਤੇ ਬੈਕਗ੍ਰਾਉਂਡ ਦੇਖ ਕੇ ਪੰਜਾਬੀ ਫੈਨਸ ਖੁਸ਼ ਹੋ ਗਏ। ਫੀਫਾ ਦੇ ਪੰਜਾਬੀ ਫੈਨਸ ਲਈ ਸ਼ਾਨਦਾਰ ਕਮੈਂਟ ਕਰ ਰਹੇ ਨੇ ਤੇ ਇਸ ਨੂੰ ਪੰਜਾਬੀ ਭਾਸ਼ਾ ਲਈ ਮਾਣ ਵਾਲੀ ਗੱਲ ਵੀ ਦੱਸ ਰਹੇ ਨੇ। ਕਈ ਤਾਂ ਇਹ ਵੀ ਪੁੱਛ ਰਹੇ ਨੇ ਕਿ FIFA World Cup Facebook page ਦਾ ਐਡਮਿਨ ਪੰਜਾਬੀ ਹੈ, ਤਾਂ ਕੋਈ ਕਹਿ ਰਿਹਾ ਹੈ ਕਿ ਪੰਜਾਬੀ ਆ ਗਏ ਹੋਏ। ਹਾਲਾਂਕਿ ਸਵੀਡਨ ਖਿਡਾਰੀ ਜ਼ਲਾਟਨ ਹੁਣ ਫੁੱਟਬਾਲ ਤੋਂ ਰਿਟਾਇਰ ਹੋ ਚੁੱਕੇ ਨੇ। ਗੱਲ ਫੀਫਾ ਵਰਲਡ ਕੱਪ ਦੀ ਕਰੀਏ ਤਾਂ ਇਹ ਦੁਨੀਆ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਸਪੋਰਟਸ ਇਵੈਂਟ ਹੈ। ਹਰਿਆਣਾ ਦੇ ਨਾਰਨੌਲ 'ਚ ਬਾਂਦਰਾਂ ਦੇ ਝੁੰਡ ਨੇ ਗਲੀ 'ਚ ਖੇਡ ਰਹੇ ਸੱਤ ਸਾਲ ਦੇ ਬੱਚੇ ਤੇ ਹਮਲਾ ਕਰ ਦਿੱਤਾ। ਬਾਂਦਰਾਂ ਨੇ ਪਹਿਲਾਂ ਲੜਕੇ ਨੂੰ ਘੇਰਾ ਪਾਇਆ ਤੇ ਫਿਰ ਉਸ ਨੂੰ ਵੱਢ ਲਿਆ, ਜਿਸ ਤੋਂ ਬਾਅਦ ਲੋਕਾਂ ਨੇ ਇਕੱਠੇ ਹੋ ਕੇ ਬੱਚੇ ਦੀ ਜਾਨ ਬਚਾਈ। ਹਮਲੇ ਦੌਰਾਨ ਬੱਚਾ ਜ਼ਖਮੀ ਹੋ ਗਿਆ ਹੈ ਤੇ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਇਹ ਪੂਰੀ ਵਾਰਦਾਤ ਸੀਸੀਟੀਵੀ 'ਚ ਕੈਪਚਰ ਹੋ ਗਈ।